ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਬਾਈ ਕੱਲ੍ਹ ਨਾਲੋਂ ਵੱਧ ਲੱਗਦੀ ਆ।
ਨਹੀਂ, ਘੱਟ ਆ ਕੱਲ੍ਹ ਨਾਲੋਂ।
ਮੈਨੂੰ ਵੱਧ ਲੱਗਦੀ ਆ, ਕਿਉਂ ਕੱਲ੍ਹ ਇੱਕ ਕੁਆਂਟਲ ਚਾਲੀ ਕਿੱਲੋ ਸੀ।
ਉਹ ਉਹ ਬੋਰੇ ਚ ਘੱਟ ਆ।
ਨਹੀਂ, ਆਹ ਆਹ ਤੇਰੀ ਹੋਣੀ ਆ ਕਾਫੀ ਭਿੰਡੀ। ਆਹ ਭਿੰਡੀ ਕਿਤੇ ਨਹੀਂ ਹੋਣੀ?
ਹੂੰ, ਲੱਗ ਜੂ ਪਤਾ।
ਭਿੰਡੀ ਦਾ ਉਹ ਬਹੁਤ ਸੋਹਣੀ ਆ ਨਾ।
ਹੂੰ।
ਵਿਆੜ ਵਿਊੜ ਤਾਂ ਨਹੀਂ ਬਣਿਆ?
ਨਹੀਂ, ਅਜੇ ਨਹੀਂ ਬਣਿਆ ਹੈਗਾ।
ਬਹੁਤ ਠੀਕ ਆ।
ਕੱਲ੍ਹ ਨੂੰ ਭਿੰਡੀ ਬਾਜੂ।
ਕੱਲ੍ਹ ਨੂੰ ਵਧੂ?
ਹਾਂ।
ਕੱਲ੍ਹ ਨੂੰ ਤੋੜਨੀ ਹੋਈ ਆ? ਹੁਣ ਤਾਂ ਰੋਜ਼ ਤੋੜਨੀ ਆ।
ਹਾਂ ਹਾਂ ਹਾਂ।
ਬਹੁਤ ਠੀਕ ਆ।
ਕੱਲ੍ਹ ਨੂੰ ਮੇਰੇ ਹਿਸਾਬ ਨਾਲ ਦੋ ਕੁਇੰਟਲ ਹੋ ਜੂ।
ਬਹੁਤ ਵਧੀਆ। ਇਹ ਆ ਜੀ ਆਪਣੀ ਤੇਈ ਚੌਵੀ ਭਿੰਡੀ, ਪੂਰੀ ਵਧੀਆ। ਕੱਲ੍ਹ ਪਹਿਲਾ ਦਿਨ ਸੀਗਾ, ਅੱਜ ਹੈਗਾ ਦੂਜਾ ਦਿਨ। ਕੱਲ੍ਹ ਉੱਪਰਲਾ ਖੱਤਾ ਤੋੜ ਲਿਆ ਸੀ ਖੰਭੇ ਖੰਭੇ ਵਾਲਾ, ਅੱਜ ਹੁਣ ਥੱਲੇ ਵਾਲਾ ਤੋੜਦੀ ਆ ਬੜੀ। ਤੇ ਕੱਲ੍ਹ ਵਿਕੀ ਸੀਗੀ ਆਪਣੀ ਸੱਠ ਰੁਪਏ ਕਿੱਲੋ। ਕੱਲ੍ਹ ਤਾਂ ਪਹਿਲਾ ਦਿਨ ਸੀਗਾ, ਕੱਲ੍ਹ ਹੋਈ ਸੀਗੀ ਆਪਣੀ ਡੇਢ ਕੁਆਂਟਲ ਹੋਈ ਸੀਗੀ ਤੇ ਕੱਲ੍ਹ ਇਹ ਰੇਟ ਵਿਕੀ ਸੀਗੀ। ਤੇ ਅੱਜ ਹੁਣ ਦੇਖਦੇ ਹਾਂ ਕਿੰਨੀ ਕੁ, ਅੱਜ ਵੀ ਉਨੀ ਕੁ ਹੋ ਜਾਣੀ ਆ ਤੇ ਕੱਲ੍ਹ ਤੋਂ ਵਧਣ ਲੱਗ ਜੂ ਹੁਣ, ਪਰ ਉਵੇਂ ਨਾਲ ਦੀ ਨਾਲ ਰੇਟ ਘਟਣ ਲੱਗ ਜਾਣਾ ਹੁੰਦਾ। ਤੇ ਅੱਜ ਹੁਣ ਦੇਖਦੇ ਹਾਂ, ਪਤਾ ਕੀ ਹੈ, ਜਿਵੇਂ ਜਿਵੇਂ ਰੇਟ ਨਾ ਘਟੀ ਜਾਂਦਾ ਹੁੰਦਾ, ਉੱਧਰੋਂ ਨਾ ਭਿੰਡੀ ਬਾਹਲੀ ਆਉਂਦੀ ਹੁੰਦੀ ਆ ਰਾਜਸਥਾਨ ਅੰਨੀਓ, ਹੋਰ ਹੋਰ ਇੱਕ ਦੋ ਪਿੰਡ ਇਹ ਰਾਜਸਥਾਨ ਅੰਨੀਓ ਆਉਂਦੀ ਆ, ਪਰ ਉਹ ਭਿੰਡੀ ਨਾ ਸਾਂਭੀ ਨਹੀਂ ਹੁੰਦੀ। ਉਹ ਦੇਸੀ ਬੀਜ ਹੁੰਦੇ ਆ, ਨਾ ਤਾਂ ਛਾਂਟੀ ਕਰੀ ਹੁੰਦੀ ਆ, ਨਾ ਕੁਛ ਹੋਰ ਹੁੰਦਾ। ਤੇ ਉਹ ਭਿੰਡੀ ਰੇਟ ਮੰਦਾ ਹੁੰਦਾ ਤੇ ਉਹ ਦੂਜੇ ਦਾ ਵੀ ਮੰਦਾ ਕਰਵਾ ਦਿੰਦੀ ਆ, ਕਿ ਉਹ ਲੰਬੀ ਲੰਬੀ ਭਿੰਡੀ ਹੁੰਦੀ ਆ ਬਿਆੜਾਂ ਵਰਗੀ, ਹੈ ਨਾ। ਕਿ ਬਸ ਉਹ ਉਹੀ ਗੱਲ ਆ ਨਾ ਕਿ ਆਲੂਆਂ ਵਾਲੀ ਗੱਲ, ਜਿਵੇਂ ਹੁਣ ਆਲੂ ਮੈਂ ਦੱਸਦਾ ਸੀ ਵੀ ਜਿਹੜੇ ਕਈ ਏਰੀਏ ਛਾਂਟੀ ਛੁੰਟੀ ਨਹੀਂ ਕਰਦੇ, ਜਿਵੇਂ ਉੱਧਰੋਂ ਜਲੰਧਰ ਅੰਨੀਓ ਛਾਂਟੀ ਤੋਂ ਬਿਨਾਂ ਹੀ ਆਉਂਦਾ ਆਲੂ, ਹੈ ਨਾ, ਕਿ ਉਹ ਛਾਂਟੀ ਛੁੰਟੀ ਨਹੀਂ ਕਰਦੇ, ਉਵੇਂ ਹੀ ਆਉਂਦਾ, ਉਹ ਆਲੂ ਸਸਤਾ ਵਿਕਦਾ ਹੁੰਦਾ। ਸਾਡੇ ਏਰੀਏ ਦਾ ਆਲੂ ਆਹ ਵੀ ਆਹ ਏਰੀਏ ਦਾ ਆਲੂ ਵਿਕਦਾ ਮਹਿੰਗਾ, ਕਿਉਂਕਿ ਏਰੀਏ 'ਚ ਛਾਂਟੀ ਛੁੰਟੀ ਕਰਕੇ ਸਾਰੇ ਹੀ ਵੇਚ ਦਿੰਦੇ ਆ। ਅਤੇ ਉਵੇਂ ਹੀ ਹੁਣ ਭਿੰਡੀ ਹੁੰਦੀ ਆ, ਸਾਡੀ ਭਿੰਡੀ ਹੁੰਦੀ ਆ ਜਮਾਂ ਹੀ ਨਿੱਕੀ ਨਿੱਕੀ, ਪੂਰੀ ਵਧੀਆ ਤੜਾਈ ਕਰੀ ਹੋਈ। ਅਤੇ ਹੁਣ ਉਹ ਭਿੰਡੀ ਇਹ ਭਿੰਡੀ ਦੇ ਰੇਟ 'ਤੇ ਇਫੈਕਟ ਪਾਉਂਦੀ ਆ। ਹੁਣ ਉਹ ਭਿੰਡੀ ਵਿਕਦੀ ਆ ਚਾਲੀ ਰੁਪਏ ਕਿੱਲੋ ਅਤੇ ਇਹ ਵਿਕੀ ਸੀ ਸੱਠ ਰੁਪਏ ਕਿੱਲੋ। ਜੇ ਹੁਣ ਦੂਜੀ ਭਿੰਡੀ ਘੱਟ ਵਿਕਦੀ ਆ, ਹੁਣ ਚਲੋ ਨੌ ਦੀ ਤਾਂ ਭਿੰਡੀ ਹੋਈ ਆ, ਖਾਣੀ ਤਾਂ ਭਿੰਡੀ ਹੋਈ ਆ। ਹੁਣ ਇੱਕ ਅਗਲਾ ਦੇਖ ਲੈ ਯਾਰ ਚਾਲੀ ਵਾਲੀ ਲੈ ਲਈ ਆ ਨਾ, ਜਿਹਨੇ ਵੇਚਣੀ ਆ ਵੀ ਕੋਈ ਗੱਲ ਨਹੀਂ, ਉਹਨੇ ਚਾਲੀ ਵਾਲੀ ਵੀ ਸੱਠ ਨੂੰ ਸੱਠ ਸੱਤਰ ਤੋਂ ਉੱਪਰ ਵੇਚ ਦੇ ਦੇਣੀ ਆ, ਹੈ ਨਾ, ਕਿਉਂਕਿ ਭਿੰਡੀ ਹਜੇ ਹੈ ਨਹੀਂ, ਹਜੇ ਥੋੜ੍ਹੀ ਆ ਭਿੰਡੀ। ਅਤੇ ਗਾਹਾਂ ਫਿਰ ਚਲੋ ਆਪੇ ਮੰਦੀ ਹੋ ਜਾਂਦੀ ਹੈ ਨਾ। ਅਤੇ ਇਹੀ ਗੱਲਾਂ ਨੇ ਕਿ ਜਿੰਨਾ ਚ ਅੱਜ ਅੱਜ ਜਿਹੜੀ ਆਪਾਂ ਕੁਆਲਿਟੀ ਬਣਾ ਕੇ ਦਿੰਦੇ ਹਾਂ ਉਹਦਾ ਮੁੱਲ ਤਾਂ ਮਿਲਦਾ, ਪਰ ਜਿਹੜੇ ਕੁਆਲਿਟੀ ਤੋਂ ਬਿਨਾਂ ਲਿਆਉਂਦੇ ਆ ਉਹ ਨਾਲ ਦੂਜੇ ਨੂੰ ਡੋਬ ਦਿੰਦੇ ਆ। ਜਿਵੇਂ ਹੁਣ ਜਿਹੜੀ ਬਿਨਾਂ ਕੁਆਲਿਟੀ ਤੋਂ ਉੱਥੇ ਭਿੰਡੀ ਆਉਂਦੀ ਆ, ਬੋਰੀਆਂ 'ਚ ਆਉਣੀ ਆ, ਉਹ ਚੀਜ਼ਾਂ ਨੇ ਸਾਨੂੰ ਨਾਲ ਜਿਨ੍ਹਾਂ ਦੀ ਵਧੀਆ ਭਿੰਡੀ ਉਹਨਾਂ ਨੂੰ ਡੋਬਣਾ।
ਇਹ ਗੱਲ। ਗੁਗਨੀ ਬਾਈ ਤੜਾਉਂਦਾ ਹੁੰਦਾ ਭਿੰਡੀ। ਲਓ ਜੀ, ਫਾਰਮ ਤੇ ਲੈ ਆਏ, ਕੰਡਾ ਕਰਦੀ ਹੈ। ਕਿੰਨੇ ਲਿਫਾਫੇ ਹੋ ਗਏ? ਅੱਛਾ, ਸਾਰੇ ਛੇ ਹੋਏ ਆ। ਇੱਕ ਚ ਯਾਰ ਦਸ ਕੁ ਕਿਲੋ ਰਹਿਣ ਦੀ ਭਿੰਡੀ
ਉਹ ਹੈਗੀ ਅੱਡ।
ਹੈਗੀ ਅੱਡ, ਦਸ ਕੁ ਕਿਲੋ ਰੱਖ ਲਾ ਗੁਗਨੀ, ਆਪਾਂ ਉਹ ਤੇ ਗੁਰਦੁਆਰੇ ਦੇਣੀ ਆ, ਸਿਆੜ ਲੈ ਜਾਓ। ਆਹ ਘੋੜੇ ਦਾ ਵੀ ਆਪਾਂ ਕੰਮ ਕਰਾਤਾ, ਇਹਦੀ ਥੋੜੀ ਜਿਹੀ ਲੈਫਟ ਦੇ ਰਿੰਗ ਰੁੰਗ ਪੈਣ ਵਾਲੀ ਸੀ, ਲੈਫਟ ਸਲੋ ਚੱਕਦਾ ਸੀਗਾ ਤੇ ਸਾਰਾ ਇਹਦਾ ਕੰਮ ਕਰਵਾਇਆ। ਮੰਡੀ ਅਹਿਮਦਗੜ੍ਹ ਸਰਜੀਤ ਵਾਲੇ ਆ, ਉਹਨਾਂ ਤੋਂ ਕਰਵਾ ਕੇ ਲਿਆਂਦਾ, ਹੁਣੀ ਲਿਆਂਦਾ ਮਿਸਤਰੀ ਤੋਂ। ਤੇ ਖਰਾਬ ਹੋਇਆ ਹੋਇਆ ਸੀ ਵਿਚਾਰਾ ਇਹ, ਕਿੰਨੀ ਦਿਨਾਂ ਦਾ ਉਹਨਾਂ ਦੇ ਕੋਲੇ ਖੜਾ ਸੀ। ਤੇ ਆਪਣਾ ਜੌਂਡੀਅਰ ਵੀ ਸਪਰੇਅ ਵਾਲਾ ਉਹ ਵੀ ਰੁੱਸਿਆ ਹੋਇਆ ਸੀ ਕਿੰਨੀ ਦਿਨਾਂ ਤੋਂ। ਤੇ ਅੱਜ ਸਪਰੇਅ ਕਰਨ ਲੱਗੇ ਆ ਮੂੰਗੀ ਤੇ, ਜਿਹੜਾ ਲੇਟ ਬਿਜਾਈ ਕਰੀ ਆ, ਸੁੰਡੀ ਵਾਲੀ ਕੋਰਾਜਨ ਕਰਨੀ ਆ, ਸੱਠ ਐਮ ਐਲ ਪਾਉਣੀ ਆ ਆਪਾਂ ਨਾ। ਇਸੇ ਗੱਲੋਂ ਹੀ ਮੈਂ ਹੁਣ ਛੋਟੇ ਹਿੱਸੇ ਵਾਲੇ ਟਰੈਕਟਰ ਲੈਣੋਂ ਹਟ ਗਿਆ। ਇਹਨਾਂ ਦੇ ਮੂਹਰੇ ਇੰਨੀ ਕੁ ਕੰਪਲੇਂਟ ਆਉਂਦੀ ਆ ਆਹ, ਤੇ ਆਹ ਬਹੁਤ ਇਹ 'ਚ ਕੰਪਲੇਂਟ ਆਉਂਦੀ ਆ। ਆਹ ਹੁਣ ਸਾਰਾ ਨਵਾਂ ਪਾਇਆ ਆਪਾਂ, ਸੋਲਾਂ ਹਜ਼ਾਰ ਰੁਪਇਆ ਲੱਗ ਗਿਆ, ਸੋਲਾਂ ਹਜ਼ਾਰ ਦਾ ਆਹ ਡਮਰੂ ਜਿਹਾ ਨਵਾਂ ਲਿਆਂਦਾ। ਆਹ ਫਰੰਟ ਕੱਲਾ ਫਰੰਟ ਫਰੰਟ ਵਾਲਾ, ਆਹ ਕੱਲੀ ਹੱਬ ਹੱਬ ਸੋਲਾਂ ਹਜ਼ਾਰ ਰੁਪਇਆ ਲੱਗ ਗਿਆ, ਕਿਉਂਕਿ ਉਹ ਪੁਰਾਣੇ ਦੇ ਬੈਰਿੰਗ ਬੂਰਿੰਗ ਟੁੱਟ ਗਏ ਸੀ, ਉਹ ਵਿੱਚੋਂ ਘਸ ਗਿਆ ਤੇ ਕਾਫੀ ਰੁਪਈਏ ਲੱਗ ਗਏ ਬਿਨਾਂ ਮਤਲਬ। ਇਹ ਛੋਟੇ ਹਿੱਸੇ ਵਾਲਿਆਂ 'ਚ ਪ੍ਰੋਬਲਮ ਇਹ ਆਉਂਦੀ ਆਉਂਦੀ ਆ, ਤਾਂ ਹੀ ਹੁਣ ਆਪਾਂ ਸੋਚਿਆ ਹੀ ਹੋਇਆ ਕਿ ਛੋਟੇ ਹਿੱਸੇ ਵਾਲਾ ਟਰੈਕਟਰ ਨਹੀਂ ਲੈਣਾ, ਜੇ ਲੈਣਾ ਤਾਂ ਦੂਜੇ ਹਿੱਸੇ ਵਾਲਾ, ਜਿਵੇਂ ਵੱਡੇ ਆ ਪੰਜਾਹ ਪਝੱਤਰ ਆ, ਜਿਵੇਂ ਅਰਜਨ ਲਿਆ ਵਾ, ਉਹੋ ਜਿਹੇ ਟਰੈਕਟਰ ਲੈਣੇ ਆ ਸਾਰੇ ਜਿਹੜੇ ਲੈਣੇ ਆ। ਪਰ ਦੂਜੇ ਹਿੱਸੇ ਵਾਲਾ ਕੋਈ ਟਰੈ ਇਹੋ ਜਿਹੇ ਹਿੱਸੇ ਵਾਲਾ ਨਹੀਂ ਟਰੈਕਟਰ ਟਰੈਕਟਰ ਲੈਣਾ ਹੈਗਾ, ਕੋਈ ਵੀ ਟਰੈਕਟਰ ਨਹੀਂ ਲੈਣਾ ਕਦੇ ਵੀ ਛੋਟੇ ਹਿੱਸੇ ਵਾਲਾ। ਇਹਨਾਂ 'ਚ ਪ੍ਰੋਬਲਮ ਬਹੁਤ ਆਉਂਦੀ ਆ ਚੱਲਣ ਤੋਂ ਬਾਅਦ, ਤੇ ਇਹ ਪਹਿਲਾਂ ਪਹਿਲਾਂ ਹੀ ਠੀਕ ਰਹਿੰਦੇ ਆ ਨਵੇਂ ਨਵੇਂ, ਮੁੜ ਕੇ ਬਥੇਰੀਆਂ ਪ੍ਰੋਬਲਮ ਆਉਂਦੀਆਂ। ਇਹਦੀ ਗਰੋ ਵੀ ਆਪ ਕਪਲੀਨ ਵੀ ਬਹੁਤ ਛੇਤੀ ਘਸਦੀ ਆ ਇਹਦੀ, ਇਹ ਚੀਜ਼ਾਂ ਦੀ ਪ੍ਰੋਬਲਮ ਬਹੁਤ ਪੈਂਦੀ ਹੈ ਨਾ। ਤੇ ਸਾਰਾ ਦੋ ਦਿਨ ਹੋ ਗਏ ਉੱਥੇ ਖੜ੍ਹੇ ਨੂੰ, ਤੇ ਹੁਣ ਤਾਂ ਹਜੇ ਪਰਲਾ ਹੋਇਆ, ਹੁਣ ਇਹ ਵੀ ਨਹੀਂ ਪਤਾ ਉਰਲਾ ਵੀ ਹੋ ਸਕਦਾ ਕਦੇ ਇੱਕ ਅੱਧੇ ਦਿਨ ਦੇ ਵਿੱਚ। ਲਿਆ ਦਵਾਈ ਘੋਲ ਦਈਏ।
ਚੱਲਦਾ ਜੀ ਕੰਮ ਅੱਜ ਵਾਢੀ ਦਾ, ਆਪਣੇ ਗੁਆਂਢੀ ਅੰਕਲ ਹੋਣੀ ਉਹਨਾਂ ਦੇ ਹੀ ਨਾਲ ਦੇ ਪਿੰਡ 'ਚ, ਤੇ ਸੱਤ ਕੁ ਕਿੱਲੇ ਸੀਗੇ ਅੰਕਲ ਦੇ। ਤੇ ਮੈਨੂੰ ਅੰਕਲ ਕਹਿੰਦਾ ਦੋ ਟਰਾਲੀਆਂ ਲੈ ਚੱਲੀ, ਮੈਂ ਕਿਹਾ ਤੁਸੀਂ ਇੱਕ ਲੈ ਲਓ ਉੱਨੀ ਫੁੱਟੀ ਆਪਣੇ ਵਾਲੀ ਵੀ ਉਹ ਭਰ ਲਿਓ, ਫਿਰ ਜੇ ਵਧਿਆ ਘਟਿਆ ਹੋਰ 'ਚ ਪਾ ਲਾਂਗੇ। ਹੁਣ ਉੱਨੀ ਫੁੱਟੀ ਲਿਆਂਦੀ ਆ, ਦੇਖਦੇ ਆ ਵੀ ਇਹ 'ਚ ਸਰ ਜੂ ਕਿ ਨਹੀਂ। ਬਾਕੀ ਝਾੜ ਤਾਂ ਵਧੀਆ ਲੱਗਦਾ ਇਹ ਕਣਕ ਦਾ। ਕਣਕ ਦਾ ਹਜੇ ਮੈਂ ਪੁੱਛਿਆ ਨਹੀਂ ਕਿਹੜੀ ਆ, ਪਰ ਉਹ ਡਿੱਗੀ ਹੋਈ ਆ ਕਣਕ ਵੀ ਪਈ ਆ ਜਮਾਂ ਹੀ ਲੰਬੀ ਪੈ ਕੇ ਉੱਪਰ ਨੂੰ ਹੀ ਉੱਠੀ ਹੋਈ ਆ ਮਾੜੀ ਮਾੜੀ, ਤੇ ਨਹੀਂ ਉਹ ਜ਼ਿਆਦੇ ਜਮਾਂ ਹੀ ਲੰਬੀ ਪਈ ਆ ਕਣਕ ਦੇ। ਅੱਜ ਭਿੰਡੀ ਤੇ ਸਪਰੇਅ ਕਰਨੀ ਆ, ਗਲੁੰਡੀ ਜੀ ਆਉਣ ਲੱਗ ਗਈ, ਤੇ ਕਿਉਂਕਿ ਉਦੋਂ ਫਲ ਪਿਆ ਨਹੀਂ ਸੀ ਤੇ ਜਦੋਂ ਆਪਾਂ ਕਰਨੀ ਸੀ, ਅੱਜ ਕਰ ਦੇਣੀ ਆ ਭਿੰਡੀ ਤੇ ਕੋਰਾਜਨ ਕਰ ਦੇਣੀ ਆ ਸੱਠ ਐਮ ਐਲ ਤੇ ਸੌ ਐਮ ਐਲ ਪਾਉਣੀ ਆ ਫਿਨੌਂਸ, ਦੋਨੇ ਰਲਾ ਕੇ ਕਰਾਂਗੇ ਤੇ ਫਿਰ ਕਾਫੀ ਲੰਬਾ ਟਾਈਮ ਇਹਦਾ ਅਸਰ ਰਹਿ ਜਾਊਗਾ ਤੇ ਠੀਕ ਆ ਫਿਰ ਉਹਦੇ ਨਾਲ। ਲਓ ਜੀ, ਅੱਜ ਪਾਤੀ ਆਪਾਂ ਸੌ ਐਮ ਐਲ ਫਿਨੌਂਸ ਪਾਈ ਆ ਕਿੱਲੇ ਦੀ, ਸੱਠ ਐਮ ਐਲ ਕੋਰਾਜਨ ਪਾਈ ਆ ਤੇ ਨਾਲ ਪਾਈ ਆ ਥਾਈਮੋਕਸਮ ਸੌ ਐਮ ਐਲ ਕਿੱਲੇ ਦੀ, ਠੀਕ ਨੀ, ਤੇ ਨਾਲ ਪਾਉਣੀ ਆ ਐਮ ਪੰਤਾਲੀ। ਰੋਜ਼ ਅੰਦਰ ਦੇਖੋ ਪਈ ਹੋਣੀ ਆ, ਮਤਲਬ ਦਵਾਈ ਵਾਲਾ ਡੱਬਾ ਨਹੀਂ, ਪੇਟੀ ਪਿਓ ਚ ਐਮ ਪੰਤਾਲੀ ਪਈ ਆ। ਹੋ ਗਏ ਚਾਰ ਇਹ ਤੇਰੇ? ਲਓ ਜੀ, ਉਹ ਤਾਂ ਕਰਿਆ ਏ ਆਪਣਾ ਕੰਮ, ਦਵਾਈ ਘੋਲ ਕੇ ਦੇਤੀ। ਹੁਣ ਚੱਲਦੇ ਆ ਭਿੰਡੀ ਦਾ ਕੰਡਾ ਕਰਵਾਇਆ ਈ। ਭਿੰਡੀ ਤਾਂ ਆਪਣੀ ਉਰੇ ਹੀ ਵਿਕ ਜਾਂਦੀ ਆ, ਕੋਈ ਜਾਣਾ ਨਹੀਂ ਪੈਂਦਾ ਦੇਣ। ਇਹੀ ਮੌਜ ਆ ਜੋਧਾਂ ਦੀ ਇੱਕ। ਕਿੰਨੇ ਲਿਫਾਫੇ ਹੋ ਗਏ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਉਹੀ ਤੈਨੂੰ ਕਹੇ ਨਾ ਸਤਾਰਾਂ ਅਠਾਰਾਂ ਹੋ ਜਾਣੇ, ਸਤਾਰਾਂ ਅਠਾਰਾਂ ਹੀ ਹੋ ਗਏ। ਹੁਣ ਅਠਾਰਾਂ ਅਠਾਰਾਂ ਕਿੱਲੋ ਕਰਨਾ ਹੈ।
ਆਹੋ।
ਬੰਦੇ ਨਾਲ ਦੇ ਭੱਜ ਗਏ।
ਆਉਂਦਾ ਉਹ ਉਹਨੂੰ ਬੱਸ ਤੇ ਛੱਡਣ ਗਿਆ ਵਾ।
ਕਿਹਨੂੰ?
ਗੋਪਾਲ ਨੂੰ।
ਉਹਨੇ ਕਿੱਥੇ ਜਾਣਾ ਸੀ?
ਉਹ ਲੁਧਿਆਣੇ।
ਕੀ ਕਰਨ?
ਉਹ ਰਹਿੰਦਾ ਲੁਧਿਆਣੇ ਮੰਡੀ 'ਚ ਰਹਿੰਦਾ ਨਾ।
ਲੁਧਿਆਣੇ ਮੰਡੀ 'ਚ ਰਹਿੰਦਾ?
ਹਾਂ, ਮਿਰਚਾਂ ਦੀ ਗੱਡੀ ਆਉਣ ਵਾਲੀ ਹੈ।
ਉੱਥੇ ਕੀ ਕਰਦਾ?
ਮਿਰਚਾਂ ਵੇਚਦਾ।
ਕਿਹਦੀਆਂ?
ਉਹ ਹੈਗਾ ਹੈ।
ਇਹ ਇਹ ਮੌਜ ਹੀ ਮੌਜ ਆ ਜੋਧਾਂ ਦੀ ਦਿਲ। ਨਹੀਂ ਨਹੀਂ, ਆਪਣੇ ਹੋਰ ਵੀ ਆ ਜੋਧਾਂ ਦਾ, ਚਾਹੇ ਕਣਕ ਆ ਚਾਹੇ ਚੌਲ ਆ, ਜਿੱਦਣ ਵੱਢੇ ਗਏ, ਜਿੱਦਣ ਮਰਜ਼ੀ ਵੱਢ ਲਓ, ਉਦਣ ਤੋਂ ਹੀ ਮੰਡੀ ਸਟਾਰਟ। ਕਦੇ ਐਂ ਤਾਂ ਨਹੀਂ ਹੋਇਆ ਵੀ ਮੰਡੀ ਨੂੰ ਉਡੀਕ ਕੇ ਕਿਸੇ ਨੇ ਕਣਕ ਵੱਢੀ ਆ, ਕਿਸੇ ਨੇ ਝੋਨਾ ਵੱਢਿਆ, ਨਾ, ਉਦਣ ਹੀ ਸ਼ੁਰੂ ਹੋ ਜਾਂਦਾ। ਜਿੱਦਣ ਵੱਢ ਲਿਆ ਉਦਣ ਹੀ ਭਰ ਦੇਣੀ ਆ ਕਣਕ। ਲਓ ਜੀ, ਚਲਾਤਾ ਸਪਰੇਅ ਵਾਲਾ, ਠਕਾ ਠਕ ਕਰਨ ਲੱਗ ਗਏ ਸਪਰੇਅ ਅੱਜ, ਕਿਉਂਕਿ ਗਲੁੰਡੀ ਬਣਦੀ ਆ, ਫਿਰ ਗਲੁੰਡੀ ਬਣਦੀ ਆ ਵੀਰੇ, ਉਹ ਭਿੰਡੀ ਦੇ ਵਿੱਚੋਂ ਬਾਹਰ ਨਿਕਲ ਜਾਂਦੀ ਆ, ਫਿਰ ਉਹਦਾ ਵੀ ਘਾਟਾ ਪੈਂਦਾ। ਜਿਵੇਂ ਹੁਣ ਅੱਜ ਸੀਗੀ ਤਿੰਨ ਚਾਰ ਕਿੱਲੋ ਗਲੁੰਡੀ ਬਣ ਗਈ ਤੇ ਉਹ ਵੀ ਘਾਟਾ ਪੈ ਗਿਆ ਹਨਾ, ਪੰਜ ਚਾਰ ਕਿੱਲੋ। ਚੱਲਦਾ ਸਪਰੇਅ ਦਾ ਕੰਮ ਪੂਰਾ। ਦੇਖ ਲਓ ਇੱਕ ਵਾਰੀ ਜੀ ਜਾਣੀ ਕਿ ਭਿੰਡੀ ਹਜੇ ਇਹਨੂੰ ਗਰਮੀ ਨਹੀਂ ਪੈਂਦੀ, ਜੇ ਗਰਮੀ ਪੈਣ ਲੱਗ ਗਈ ਤਾਂ ਇਹਨੇ ਪੂਰਾ ਵਧੀਆ ਹੋ ਜਾਣਾ। ਜਿਵੇਂ ਮੌਸਮ ਠੰਡੇ ਆ, ਹਵਾ ਵੀ ਠੰਡੀ ਚੱਲਦੀ ਆ ਤੇ ਸਾਰਾ ਕੁਝ ਠੰਡਾ ਹੀ ਆ, ਹਜੇ ਇਹਦੇ ਹੱਕ 'ਚ ਨਹੀਂ ਹੋਇਆ ਹਨਾ ਮੌਸਮ ਤੇ ਭਿੰਡੀ ਦੇ। ਤੇ ਜਦੋਂ ਭਿੰਡੀ ਦੇ ਹੱਕ 'ਚ ਹੋ ਗਿਆ ਮੌਸਮ ਤਾਂ ਤੁਸੀਂ ਦੇਖ ਲਓ, ਜਿਵੇਂ ਹੁਣ ਪਰਸੋਂ ਦੀ ਵਾਰੀ 'ਚ ਇਹ ਇੱਕ ਕੁਆਂਟਲ ਚਾਲੀ ਕਿੱਲੋ ਸੀ, ਅੱਜ ਤਿੰਨ ਵੀਹ, ਤਿੰਨ ਕੁਆਂਟਲ ਬਾਰਾਂ, ਸਾਢੇ ਬਾਰਾਂ ਕਿੱਲੋ ਹੋ ਗਈ ਹਨਾ, ਤੇ ਇੰਨਾ ਫਰਕ ਪੈ ਗਿਆ। ਤੇ ਹੁਣ ਦਿਨ ਪਰ ਦਿਨ ਵਧਣੀ ਹੈ, ਜੇ ਉਧਰੋਂ ਗਰਮੀ ਪੈ ਜਾਵੇ ਨਾ ਟੌਪ ਦੀ ਤੇ ਫੇਰ ਦੇਖਿਓ ਭਿੰਡੀ। ਗਰਮੀ ਦਾ ਫਾਇਦਾ ਵਾ, ਗਰਮੀ ਦੇ ਨਾਲ ਹੀ ਮੱਕੀਆਂ ਦੇ ਝਾੜ ਵਧਣੇ ਆ, ਸਾਰਾ ਕੁਝ ਗਰਮੀ ਦੇ ਨਾਲ ਹੀ ਹੁੰਦਾ। ਗਰਮੀ ਪੈਣੀ ਵੀ ਚਾਹੀਦੀ ਆ। ਤੇ ਅੱਜ ਚੱਲਦਾ ਸਪਰੇਅ ਦਾ ਕੰਮ, ਸ਼ਾਮ ਹੋ ਗਈ ਆ, ਪਰ ਜ਼ਰੂਰੀ ਸੀਗੀ ਕਿਉਂਕਿ ਸਵੇਰੇ ਸਵੇਰੇ ਫੇਰ ਬੰਦਿਆਂ ਨੇ ਮੋਟਰਾਂ ਤੇ ਫਿਰਨਾ ਹੁੰਦਾ, ਸਾਰੇ ਪਾਸੇ ਪੈਣਾ ਹੁੰਦਾ, ਤਾਂ ਕਰਕੇ ਹੈਗਾ ਵੀ ਚਲੋ ਸ਼ਾਮ ਨੂੰ ਕਰ ਦਿੰਦੇ ਆ, ਤੇ ਜ਼ਰੂਰੀ ਆ ਸਪਰੇਅ ਕਰਨੀ, ਤੇ ਕਰ ਦਈਏ ਸ਼ਾਮ ਨੂੰ ਸਪਰੇਅ। ਰੋਜੂ ਪਾਣੀ ਮੁੱਕ ਜੂ, ਮੈਂ ਨਹੀਂ ਕਹਿੰਦਾ, ਮੈਂ ਤਾਂ ਇਹ ਕਹਿੰਦਾ ਵੀ ਪਾਣੀ ਮੁੱਕ ਜੂ ਆਪਣਾ ਜਿੰਨਾ ਪਾਇਆ ਹੋਇਆ। ਚਾਰ ਕਿੱਲੇ ਦਾ ਚਾਰ ਸੌ ਲੀਟਰ ਹੈ, ਥੋੜਾ ਹੌਲੀ ਹੌਲੀ ਤੁਰ ਫਿਰ। ਪੂਰਾ ਵਧੀਆ ਫੁੱਲ ਆਇਆ ਹੋਇਆ ਭਿੰਡੀ ਨੂੰ।
ਇਹ ਆਪਾਂ ਪਾਈ ਆ ਕੋਰਾਜਨ ਸੱਠ ਐਮ ਐਲ, ਸੌ ਐਮ ਐਲ ਫਿਨੋਂਸ ਤੇ ਅੱਧਾ ਕਿਲੋ ਐਮ ਪੰਤਾਲੀ ਕਿੱਲੇ ਦੀ ਇੰਨੀ ਦਵਾਈ ਪਾਤੀ। ਫੰਗੀਸਾਈਡ ਪਾਤਾ, ਫਿਰ ਨਾ ਆ ਫੁੱਲ ਜਿਹਾ ਨਹੀਂ ਝੜਦਾ, ਕਿਉਂਕਿ ਆ ਬੱਦਲ ਰਿਹਾ ਵਾ ਤਾਂ ਕਰਕੇ ਫੰਗੀਸਾਈਡ ਪਾਤਾ, ਨਹੀਂ ਤਾਂ ਆਪਾਂ ਪਾਉਣਾ ਨਹੀਂ ਸੀਗਾ। ਤੇ ਹੁਣ ਪਾਣੀ ਲੱਗਿਆ ਹੋਇਆ ਸੀਗਾ ਤੇ ਜਿੱਥੇ ਕਿਤੇ ਧਲੀਆਂ ਜੀਆਂ 'ਚ ਨਾ ਕਿਤੇ ਮੋਥਾ ਜਿਹਾ ਚਮਕਿਆ ਵਾ, ਉਹ ਫੇਰ ਗੜਾਈ ਕਰਾ ਦੇਣੀ ਆਪਾਂ ਇੱਕ ਵਾਰ। ਤੇ ਕੱਲ੍ਹ ਨੂੰ ਕਿਹਾ ਵਾ ਵੀ ਜਿਹੜੀਆਂ ਬੁੜੀਆਂ ਵਿਹਲੀਆਂ ਨੇ ਉਹ ਆ ਜਿਓ, ਜਿਹੜਿਆਂ ਨੇ ਭਿੰਡੀ ਤੋੜਨੀ ਆ ਉਹ ਭਿੰਡੀ ਤੋੜ ਦੇਣਗੀਆਂ, ਬਾਕੀ ਵੀ ਜਿਹੜੀਆਂ ਵਿਹਲੀਆਂ ਉਹ ਆ ਕੇ ਉਹ ਕਰ ਦਿਓ ਵੀ ਗੜਾਈ ਕਰ ਦਿਓ। ਤੇ ਕੱਲ੍ਹ ਨੂੰ ਕਰਨਗੀਆਂ ਫਿਰ ਗੜਾਈ, ਨਾਲੇ ਇਹਦੀ ਕਰ ਦਈਏ, ਨਾਲੇ ਟਿੰਡੋ ਗੁੱਡਣੀ ਆ ਉਹ ਕਰ ਦਈਏ। ਕੋਈ ਕੋਈ ਦਿਨ ਨਾ ਬਹੁਤ ਗਰੋਹ ਵਾਲਾ ਹੁੰਦਾ, ਜਿਵੇਂ ਅੱਜ ਦਿਨ ਗਰੋਹ ਵਾਲਾ ਸੀਗਾ ਪੂਰਾ। ਅੱਜ ਦੋਨੇ ਮਸ਼ੀਨਾਂ 'ਚ ਹੀ ਰੁਕਾਵਟ ਪਈ, ਇੱਕ ਮਸ਼ੀਨ ਦੇ ਉਹ ਪਰੌਂਕਾਂ ਵਾਲਾ ਖਰਾਬ ਹੋ ਗਿਆ, ਟੁੱਟ ਗਿਆ ਸੀਗਾ, ਤੇ ਉਹ ਕਣਕ ਸੀਗੀ ਹਰੀ ਵਾਲੀ, ਡਿੱਗੀ ਹੋਈ ਸੀ ਜ਼ਿਆਦੇ ਤੇ ਥੱਲਿਓਂ ਜਮਾਂ ਹੀ ਹਰੇ ਸੀ, ਤੇ ਉਹਦੇ ਕਾਰਨ ਵੀ ਹੋ ਸਕਦਾ ਜਾਂ ਵੈਸੇ ਵੀ ਹੋ ਸਕਦਾ, ਫਿਰ ਉਹ ਪਾਇਆ ਹਨਾ। ਤੇ ਤੇ ਜਿਹੜੀ ਦੂਜੀ ਮਸ਼ੀਨ ਆ ਉਹਦਾ ਵੀ ਅੱਜ ਕੋਈ ਉਹ ਹੋ ਗਿਆ ਸੀਗਾ, ਆਪਣਾ ਸਟਾਫ ਵਰਕਰਾਂ ਦੇ ਵਿੱਚ ਪਰਾਲੀ ਭਰ ਗਈ ਸੀ ਉੱਤੇ। ਤੇ ਕੋਈ ਕੋਈ ਦਿਨ ਹੁੰਦਾ ਹੀ ਆ ਵੀ ਜਿੱਦਣ ਬਾਹਲਾ ਹੀ ਜ਼ਿਆਦੇ ਗਰੋਹ ਚੜਿਆ ਹੁੰਦਾ ਹਨਾ, ਕੋਈ ਕੋਈ ਦਿਨ ਸਵੇਰੇ ਸਵੇਰੇ ਕੋਈ ਸਵੇਰ ਤੋਂ ਹੀ ਹੁੰਦਾ ਕਿ ਸਟਾਰਟ ਹੋ ਜਾਂਦਾ ਇਹੋ ਜਿਹਾ ਕੰਮ। ਤੇ ਬਾਕੀ ਚਲੋ ਆਪਾਂ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਕੇ ਚਲਾਈ ਦੀ ਆ ਮਸ਼ੀਨਰੀ, ਕਿ ਵਾਹਿਗੁਰੂ ਨੇ ਜੋ ਕਰਨਾ ਚੰਗਾ ਹੀ ਕਰਨਾ। ਮੈਂ ਕਹਿੰਦਾ ਸੀਗਾ ਵੀ ਆਪਣਾ ਝਾੜ ਘੱਟ ਨਿਕਲਿਆ ਹਨਾ, ਝਾੜ ਘੱਟ ਵੀ ਕਣਕ ਦਾ ਵੀ ਝਾੜ ਘੱਟ ਨਿਕਲਿਆ, ਪਰ ਹੁਣ ਜਿਹੜੇ ਵੀਰਾਂ ਦੇ ਗੜੇ ਪੈ ਗਏ ਹਨਾ, ਜਾਂ ਕਿੱਡਾ ਨੁਕਸਾਨ ਕਰਤਾ ਗੜਿਆਂ ਨੇ, ਉਹ ਵੀ ਤਾਂ ਉਹੀ ਗੱਲ ਹੋ ਗਈ ਹਨਾ, ਕਿ ਉਹੀ ਆ ਕਿ ਰੱਬ ਨੇ ਜਿੰਨਾ ਦੇਣਾ ਉਹ ਦੇਣਾ ਹੀ ਦੇਣਾ ਵਾ। ਚਾਹੇ ਰੱਬ ਨੇ ਜੇ ਜ਼ਿਆਦੇ ਦੇ ਤਾ, ਰੱਬ ਨੇ ਲੈ ਕੇ ਜਾਣਾ ਤਾਂ ਡਰੰਮਾਂ ਚੋਂ ਕਢਾ ਕੇ ਲੈ ਜਾਂਦੇ ਆ। ਡੈਡੀ ਹੁਣੀ ਕਹਿੰਦੇ ਹੁੰਦੇ ਆ ਵੀ ਜੇ ਵਾਹਿਗੁਰੂ ਨੇ ਨਹੀਂ ਦੇਣਾ ਤਾਂ ਡਰੰਮਾਂ ਚੋਂ ਕਢਾ ਕੇ ਲੈ ਜਾਂਦਾ। ਜਿਵੇਂ ਹੜ੍ਹ ਆ ਗਏ ਸੀਗੇ, ਦੇਖ ਲਓ ਡਰੰਮ ਭਰੇ ਹੋਏ ਆ, ਤੇ ਆਪਾਂ ਤਾਂ ਕਹਿੰਦੇ ਆ ਵੀ ਅਸੀਂ ਤਾਂ ਕਣਕ ਸਾਂਭ ਲਈ, ਤੂੜੀ ਸਾਂਭ ਲਈ, ਹੜ੍ਹ ਆ ਕੇ ਡਰੰਮਾਂ ਚੋਂ ਵੀ ਕਢਾ ਕੇ ਲੈ ਗਿਆ ਵਾਹਿਗੁਰੂ, ਦੇਖ ਲਓ ਹਨਾ। ਤੇ ਕੀ ਉਹੀ ਆ ਕਿ ਇੱਕ ਆਪਾਂ ਜੱਟ ਹੀ ਆ, ਕਿਸਾਨ ਹੀ ਆ, ਕਿ ਜਿਹੜਾ ਕਹਿ ਦੇਣਾ ਚੱਲ ਹੋਊ ਕੋਈ ਗੱਲ ਨਹੀਂ ਤੇ ਵੀ ਅਗਲੀ ਵਾਰ ਮੈਂ ਹੋ ਜਾਊਗਾ ਹਨਾ। ਤੇ ਬਸ ਇੱਕ ਕਿਸਾਨ ਦੇ ਵਿੱਚ ਹੀ ਆ ਇਹ ਔਰ ਵਾਹਿਗੁਰੂ ਨੇ ਦਾਤ ਬਖਸ਼ੀ ਹੋਈ ਆ ਵੀ ਜਿਹੜਾ ਇਹ ਕਹਿ ਸਕਦਾ ਵਾ। ਹੁਣ ਆਪਾਂ ਵੀ ਇਹੀ ਕਹਿਤਾ ਵੀ ਚੱਲ ਕੋਈ ਗੱਲ ਨਹੀਂ, ਅਗਲੀ ਵਾਰ ਨੂੰ ਜੇ ਕੋਈ ਗਲਤੀ ਹੋਈ ਆ ਉਹ ਤਾਂ ਸਿੱਖਿਆ ਲਈ ਆ ਵੀ ਅਗਲੀ ਵਾਰ ਨੂੰ ਨਹੀਂ ਕਰਾਂਗੇ ਇਹੋ ਜਿਹਾ ਕੁਛ, ਹਨਾ। ਜੇ ਕੋਈ ਗਲਤੀ ਹੋਈ ਆ, ਹੋ ਵੀ ਸਕ ਹੋਈ ਵੀ ਹੋਊਗੀ, ਇਹ 'ਚ ਨਹੀਂ ਕੋਈ ਗੱਲ। ਤੇ ਆਪਾਂ ਕਿਸੇ ਚੀਜ਼ ਨੂੰ ਮਾੜਾ ਨਹੀਂ ਕਹਿੰਦੇ, ਤੇ ਬਾਕੀ ਜੋ ਕੁਝ ਹੈਗਾ ਲਾਈਫ ਦੇ ਵਿੱਚ ਉਹ ਹੋਣਾ ਹੀ ਹੋਣਾ ਵਾ। ਆਪਾਂ ਕੰਡਾ ਕਰਾਤਾ ਭਿੰਡੀ ਦਾ, ਕੰਡਾ ਕਰਾ ਕੇ ਤੇ ਹੁਣ ਚੱਲਦੇ ਆ ਫਾਰਮ ਤੇ ਨੂੰ। ਫਾਰਮ ਤੇ ਸਵਰਾਜ ਮਸ਼ੀਨ ਨੂੰ ਲੱਗੇ ਹੋਏ ਆ ਉਹਨੂੰ ਲੋਡ ਕਰਨ, ਕੱਲ ਨੂੰ ਉਹ ਵੀ ਚਲਾਉਣਾ। ਕੰਮ ਹੋ ਗਿਆ ਬਾਹਲਾ ਜ਼ਿਆਦਾ ਟਾਈਟ, ਤੇ ਅੱਜ ਮਸ਼ੀਨ ਖੜਨ ਕਾਰਨ ਦਸ ਕਿੱਲੇ ਮਰ ਗਏ ਅੱਜ, ਤੇ ਤਾਂ ਕਰਕੇ ਕੰਮ ਨਾ ਨਜਾਇਜ਼ ਹੀ ਟਾਈਟ ਹੋ ਗਿਆ। ਇੰਨਾ ਹੋਣਾ ਨਹੀਂ ਸੀ ਚਾਹੀਦਾ, ਪਰ ਬਹੁਤ ਜ਼ਿਆਦਾ ਟਾਈਟ ਹੋ ਗਿਆ। ਮੈਂ ਤਾਂ ਯਾਰ ਐਵੇਂ ਉਹ ਬਾਈ ਨੇ ਜਿੱਦ ਕਰ ਲਈ ਵੀ ਸਾਡੇ ਏਰੀਏ 'ਚ ਮਸ਼ੀਨ ਭੇਜਦੀ, ਤੇ ਵੀ ਪੂਰੀ ਕੰਮ ਵਾਧੂ ਸੀਗਾ ਆਪਣੇ ਕੋਲ, ਦੋ ਮਸ਼ੀਨਾਂ ਦਾ ਨਾ, ਦੋ ਹਾਲੈਂਡਾਂ ਦਾ ਵਾਧੂ ਸੀਗਾ, ਸਵਰਾਜ ਚਾਹੇ ਨਾ ਹੀ ਚਲਾਉਂਦੇ। ਤੇ ਐਵੇਂ ਟੈਨਸ਼ਨ ਜੀ ਹੋਈ ਪਈ ਆ ਵੀ ਸਾਲੀ, ਹਨਾ, ਵੀ ਹਾਂ ਭਾਈ ਇਹਦੇ ਵੀ ਜਾਣਾ, ਇਹਨਾਂ ਦੇ ਵੀ ਜਾਣਾ, ਜਿਨ੍ਹਾਂ ਜਿਨ੍ਹਾਂ ਦੇ ਵਾਢੀ ਦਾ ਚਲੋ ਫੜਿਆ ਹੋਇਆ, ਜਿਨ੍ਹਾਂ ਦੇ ਪੱਕੇ ਵੱਢਦੇ ਆ, ਹਨਾ। ਤੇ ਪਤਾ ਕੀ ਗੱਲ ਆ ਵੀ ਆਹ ਦਿਨ ਹੀ ਇਹੋ ਜਿਹੇ ਹੁੰਦੇ ਆ ਕਿ ਇੱਕ ਦਿਨ ਵੀ ਅਗਲੇ ਦਾ ਕੋਈ, ਸਾਰੇ ਡਰਦੇ ਆ, ਹਨਾ, ਵੀ ਗੜੇ ਨਾ ਪੈ ਜਾਣ ਜਾਂ ਕੁਛ ਵੀ, ਇਦਾਂ ਦੀਆਂ ਚੀਜ਼ਾਂ ਤੋਂ ਸਾਰੇ ਡਰਦੇ ਆ। ਹੁਣ ਕੀ ਕਰਿਆ ਜਾਵੇ ਦੱਸੋ, ਕੋਈ ਹੱਲ ਨਹੀਂ ਹੈਗਾ ਇਦਾਂ ਕਰਨਾ। ਬਾਕੀ ਤਾਂ ਦੇਖੋ ਕੰਮ ਵੀਰੇ ਆਪਾਂ ਦਾ, ਦੇਖੋ ਆਪਾਂ ਤਾਂ ਮਸ਼ੀਨ ਚਲਾਈ ਆ, ਆਪਾਂ ਤਾਂ ਇਹੀ ਕਹਿੰਦੇ ਆ ਵੀ ਜ਼ਿਆਦੇ ਤੋਂ ਜ਼ਿਆਦੇ ਕਿੱਲੇ ਵੱਢੀਏ, ਹਨਾ, ਕਿ ਆਪਾਂ ਨੂੰ ਤਾਂ ਇਹੀ ਆ ਕਿ ਜ਼ਿਆਦੇ ਤੋਂ ਜ਼ਿਆਦੇ ਵੱਢਾਂਗੇ ਤਾਂ ਚਲੋ ਪੈਸੇ ਚਾਰ ਆਉਣਗੇ, ਕਿਸ਼ਤ ਮੁੜ ਜੂਗੀ ਮਸ਼ੀਨ ਦੀ, ਹੋਰ ਕੀ ਆ, ਬੰਦਿਆਂ ਦਾ ਖਰਚਾ ਨਿਕਲ ਜੂਗਾ, ਹਨਾ। ਤੇ ਬਸ ਆਪਾਂ ਨੂੰ ਤਾਂ ਇਹੀ ਆ, ਹਨਾ, ਕਿ ਵਧੀਆ ਚੱਲੀ ਜਾਵੇ ਕੰਮ, ਤੇ ਹੋਰ ਤਾਂ ਆਪਾਂ ਨੂੰ ਕੀ ਆ। ਤੇ ਬਸ ਵਾਹਿਗੁਰੂ ਅੱਗੇ ਅਰਦਾਸ ਆ ਕਿ ਸਾਰੇ ਵੀਰਾਂ ਦੀਆਂ ਕਣਕਾਂ ਟਾਈਮ ਸਿਰ ਸਾਂਭ ਕੇ ਅੰਦਰ ਚਲੇ ਜਾਣ। ਚਲੋ ਹੁਣ ਵਾਹਿਗੁਰੂ ਬਖਸ਼ੇ ਤੇ ਮਿਹਰਾਂ ਭਰਿਆ ਸਿਰ ਤੇ ਰੱਖੇ, ਬਸ ਇਹੀ ਅਰਦਾਸ ਆ ਵਾਹਿਗੁਰੂ ਅੱਗੇ।